ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਿਹੜਾ ਆ ਉਹ ਅੱਜ ਪੇਸ਼ ਹੋਏ ਨੇ। ਔਰ 1 ਤਰੀਕ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜੇ ਵੱਲੋਂ ਜਿਹੜਾ ਆ ਔਰ ਉਹਨਾਂ ਦੇ ਉੱਤੇ ਜਿਹੜੀ ਕੰਪਲੇਂਟ ਦਿੱਤੀ ਗਈ ਸੀ ਔਰ 15 ਜੁਲਾਈ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਅਤੇ ਪੰਜ ਸਿੰਘ ਸਾਹਿਬਾਂ ਵੱਲੋਂ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ 15 ਦਿਨ ਦੇ ਵਿੱਚ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਿਹੜਾ ਉਹ ਸੱਦਿਆ ਗਿਆ ਸੀ। ਔਰ ਅੱਜ ਜਿਹੜਾ ਆ ਸੁਖਬੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਪਹੁੰਚੇ ਨੇ। ਔਰ ਜਦੋਂ ਇਸ ਸੰਬੰਧ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਰਘਬੀਰ ਸਿੰਘ ਜੀ ਨੇ ਕਿਹਾ ਕਿ ਸਪਸ਼ਟੀਕਰਨ ਮਿਲ ਚੁੱਕਾ ਹੈ, ਹੁਣ ਅਗਲੀ ਜਿਹੜੀ ਆ ਮੀਟਿੰਗ ਦੇ ਵਿੱਚ ਦੱਸਿਆ ਜਾਵੇਗਾ ਕਿ ਆਖਿਰਕਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆ ਉਹ ਕੀ ਜਿਹੜੀ ਸਜ਼ਾ ਦਿੱਤੀ ਜਾਂਦੀ ਹੈ ਜਾਂ ਕੋਈ ਧਾਰਮਿਕ ਸਜ਼ਾ ਦਿੱਤੀ ਜਾਂਦੀ ਹੈ। ਇਹ ਤੇ ਆਉਣ ਵਾਲੀ ਜਿਹੜੀ ਅਗਲੀ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਜਿਹੜਾ ਫੈਸਲਾ ਉਹ ਲਿੱਤਾ ਜਾਵੇਗਾ।
ਤੇ ਹਾਕਮਾਂ ਨਾਲ ਰਲ ਕੇ ਭਾਈ ਮਨੀ ਸਿੰਘ ਪਕਾਇਆ ਏ।
ਦਿਓ ਰਾਹ ਦਿਓ ਹੁਣ। ਚਲੋ ਚੱਲਦੇ ਚਲੋ, ਚਲੋ ਮੇਰਾ ਵੀ ਮਗਰ ਵਿੱਚ ਜਕੜਾ ਵੇਖੋ ਮਗਰ। ਚਲੋ ਮੇਰਾ ਵੀਰਾ ਜੀ, ਚਲੋ ਚਲੋ ਮੇਰਾ ਵੀਰਾ ਜੀ, ਵੇਖ ਲਓ। ਚਲੋ ਮੇਰੇ ਵੀ ਸ਼ਾਬਾਸ਼ ਆਜੋ ਆਜੋ ਵੀਰ ਜੀ।
ਓ ਯਾਰ।
ਯਾਰ ਪਿੱਛੇ ਆਜੋ, ਕੀ ਕਰਦੇ ਪਏ ਹੋ?
ਰਾਘਵ ਨਹੀਂ ਹਟਿਆ ਹੁਣ ਮੈਂ ਦੱਸ ਕਿੰਨਾ।
ਯਾਰ ਪਿੱਛੇ ਆਜੋ, ਫਿਰ ਉਹੀ ਪਿੱਛੇ ਨੂੰ ਤੰਗ ਕਰਦੇ ਪਏ। ਰਾਘਵ ਪਿੱਛੇ ਆ ਯਾਰ।
ਕੈਮਰਾ ਪਿੱਛੇ ਕਰ ਲੈ ਯਾਰ।
ਰਾਘਵ ਕਿੱਥੇ ਦਾ ਕਿੱਥੇ ਪਹੁੰਚ ਗਿਆ।
ਪੰਕਜ ਜੀ ਕੋਲ ਕਰਨ ਲੱਗਾ ਜੀ।
ਕਰੋ ਕਰੋ ਸਰ। ਚਲੋ ਚਲੋ ਜੋਗੀ, ਚਲੋ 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 ਚਲੋ।
ਚਲੋ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਜਵਾਬ ਦਿਆ ਸੀ, ਉਹ
ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਹੋ? ਸਪਸ਼ਟੀਕਰਨ ਦਿੱਤਾ ਗਿਆ ਜੀ ਅੱਜ ਉਹਨਾਂ ਦੇ ਵੱਲੋਂ।
ਉਹ ਤਾਂ ਸਿੰਘ ਸਾਹਿਬ ਦੱਸਣਗੇ।
ਪ੍ਰਧਾਨ ਜੀ ਖਲੋ, ਪ੍ਰਧਾਨ ਜੀ, ਇੱਕ ਮਿੰਟ, ਪ੍ਰਧਾਨ ਜੀ, ਪ੍ਰਧਾਨ ਜੀ,
ਇਨਫੋਰਮੇਸ਼ਨ ਜਾਣਾ।
ਤੁਰ ਕੇ ਜਾਣਾ।
ਬਿਲਕੁਲ, ਇਹ ਤਸਵੀਰਾਂ ਸ਼੍ਰੀ
ਸਾਹਿਬ ਦਾ ਜੋ ਫਰਮਾਨ ਹੈ, ਜੋ ਉਹਨਾਂ ਦਾ ਹੁਕਮ ਹੈ, ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ। ਜੋ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ, ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ। ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ, ਇਹ ਬਾਅਦ ਦੀਆਂ ਗੱਲਾਂ ਨੇ। ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ, ਉਹ ਬੰਦ ਲਿਫਾਫੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ, ਜੋ ਉਹਨਾਂ ਦੀ ਡਿਊਟੀ ਬਣਦੀ ਆ।
ਪਰ ਜੇ ਕੋਈ ਕਾਰਵਾਈ ਹੁੰਦੀ ਆ ਫਿਰ, ਜੇ ਕੋਈ ਕਾਰਵਾਈ ਕਰਦੇ ਸਿੰਘ ਸਾਹਿਬ ਫਿਰ?
ਦੇਖੋ ਜੀ, ਜੋ ਅਸੀਂ ਪੇਸ਼ ਕਰਦੇ ਨਹੀਂ ਹੋਏ, ਸਿੰਘ ਸਾਹਿਬ ਦੇ ਤਾਂ ਹੁਕਮਾਂ ਦੇ ਤਹਿਤ ਹੀ ਅਸੀਂ ਪੇਸ਼ ਹੋਏ ਆ। ਜੋ ਸਿੰਘ ਸਾਹਿਬ ਹੁਕਮ ਲਾਉਣਗੇ ਸ਼੍ਰੋਮਣੀ, ਭਾਵੇਂ ਕਿ ਉਹ ਜਿਹੜਾ ਇਹ ਮਾਮਲਾ ਵਾ, ਇਹ ਬਹੁਤ ਦੇਰ ਪਹਿਲਾਂ ਦਾ, ਅਵਤਾਰ ਸਿੰਘ ਜੀ ਮੱਕੜ ਜਿਹੜੇ ਕਿ ਪ੍ਰਧਾਨ ਸੀ, ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮੌਜੂਦਾ ਸਮੇਂ 'ਚ ਬਣਦੀ ਡਿਊਟੀ ਮੁਤਾਬਕ ਜੋ ਅਕਾਲ ਤਖਤ ਸਾਹਿਬ ਨੇ ਜਾਣਕਾਰੀ ਮੰਗੀ ਆ, ਜੋ ਪੱਖ ਮੰਗਿਆ, ਉਹ ਪੱਖ ਜਿਹੜਾ ਵਾ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ।
ਮੱਕੜ ਸਾਹਿਬ ਦੇ ਉੱਤੇ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਮੱਕੜ ਸਾਹਿਬ ਵੱਲੋਂ ਸਾਹਿਬ ਵੱਲੋਂ ਵੀ ਇੱਕ ਪੱਖ ਦਿੱਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ? ਗਰੇਵਾਲ ਸਾਹਿਬ, ਇੱਕ ਸਵਾਲ ਤੇ ਮੱਕੜ ਸਾਹਿਬ ਦੇ ਉੱਤੇ ਪਾਤੀ ਗੱਲ ਸਾਰੀ ਹੁਣ।
ਨਹੀਂ ਜੀ, ਨਹੀਂ ਨਹੀਂ, ਕੋਈ ਮੱਕੜ ਸਾਹਿਬ ਦੀ ਨਹੀਂ ਗੱਲ ਪਾਈ ਗਈ, ਐਵੇਂ ਗਲਤ ਨਾ ਕੋਟ ਕਰੋ। ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ, ਉਹ ਜਵਾਬ ਨਹੀਂ ਦੇਣਗੇ। ਅੱਜ ਦੇ ਮੌਜੂਦਾ ਪ੍ਰਬੰਧ ਨੇ, ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਿਆ ਅਕਾਲ ਤਖਤ ਸਾਹਿਬ ਵੱਲੋਂ, ਉਹਦਾ ਜਿਹੜਾ ਜਵਾਬ ਦਿੱਤਾ।
ਗਰੇਵਾਲ ਸਾਹਿਬ, ਹੋਮ ਮਿਨਿਸਟਰ ਸਰ ਸੁਖਬੀਰ ਬਾਦਲ ਉਦੋਂ ਇਕੱਠੇ ਫੈਸਲੇ ਲਿੱਤੇ ਜਾਂਦੇ ਸਨ।
ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹੈਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਫਦ ਨਾਲ ਮੈਂ ਗਿਆ ਸੀ। ਉਹ ਅਕਾਲੀ ਦਲ ਦਾ ਵਫਦ ਵੱਖਰਾ ਸੀ, ਸ਼੍ਰੋਮਣੀ ਕਮੇਟੀ ਦਾ ਵਫਦ ਵੱਖਰਾ ਸੀ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher Punjab news channel.